ਸਚਿਰ ਕਾਲ ਮੈਗ ਗੰਦੀਪ ਕੋਰ ਤੇ ਤੁਸੀਂ ਵੀ ਦੇਖ ਰਹੇ ਹੋ ਅਮਰੀਕਨ ਟਾਈਮ ਟੀਵੀ ਤੇ ਲੈ ਕੇ ਹਾਜ਼ਰ ਹਾਂ ਸਪੀਡ ਨਿਊਜ਼ ਆਫ ਫਿਰ ਸ਼ੁਰੂ ਕਰਦੇ ਹਾਂ ਪਹਿਲੀ ਖਬਰ ਤੋਂ ਉੱਤਰੀ ਕੋਰੀਆ ਦੇ ਆਗੂ ਕਿਮ ਜੋਂਗ ਉਨ ਵੱਲੋਂ ਇੱਕ ਨਵੀਂ ਹਥਿਆਰ ਫੈਕਟਰੀ ਦਾ ਨਿਰੇਖਣ ਕੀਤਾ ਗਿਆ ਜੋ ਕਿ ਮਜ਼ਾਈਲਾਂ ਦਾ ਵੱਡੇ ਪੱਧਰ ਉਤੇ ਉਤਪਾਦ ਕਰਨ ਦੀ ਯੋਜਨਾ ਨੂੰ ਤੇਜ਼ ਕਰਨ ਲਈ ਅਹਿਮ ਹੈ ਉਹਨਾਂ ਇਹ ਦੌਰਾ ਚੀਨ ਵਿੱਚ ਇੱਕ ਵੱਡੀ ਫੌਜੀ ਪਰੇਡ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਕੀਤਾ ਦੱਸਿਆ ਜਾ ਰਿਹਾ ਹੈ ਕਿ ਕਿਮ ਵੱਲੋਂ ਜਿਸ ਫੈਕਟਰੀ ਦਾ ਨਿਰੇਖਣ ਕੀਤਾ ਗਿਆ ਹੈ ਉਹ ਕਿੱਥੇ ਸਥਿਤ ਹੈ ਉਸ ਬਾਰੇ ਨਹੀਂ ਪਤਾ ਪਰ ਅਜਿਹਾ ਅਨੁਮਾਨ ਹੈ ਕਿ ਇਹ ਜਗਾਂਗ ਪ੍ਰਾਂਤ ਵਿੱਚ ਹੋ ਸਕਦੀ ਹੈ ਜੋ ਕਿ ਚੀਨ ਨਾਲ ਲੱਗਦਾ ਦੇਸ਼ ਦਾ ਪ੍ਰਮੁੱਖ ਹਥਿਆਰ ਉਦਯੋਗ ਕੇਂਦਰ ਹੈ ਚੀਨ ਤੇ ਉੱਤਰੀ ਕੋਰੀਆ ਦੋਵਾਂ ਨੇ ਪਿਛਲੇ ਹਫ਼ਤੇ ਪੁਸ਼ਟੀ ਕੀਤੀ ਸੀ ਕਿ ਕਿਮਤ 6 ਸਾਲ ਬਾਅਦ ਪਹਿਲੀ ਵਾਰ ਚੀਨ ਪੇਚਿੰਗ ਵਿੱਚ ਹੋਣ ਵਾਲੀ ਫੌਜੀ ਪ੍ਰੇਡ ਵਿੱਚ ਸ਼ਾਮਲ ਹੋਣਗੇ ਇਹ ਪ੍ਰੇਡ ਦੂਜੀ ਵਿਸ਼ੇਜੰਗ ਦੀ ਸਮਾਪਤੀ ਤੇ ਜਾਪਾਨੀ ਹਮਲੇ ਵਿਰੁੱਧ ਚੀਨ ਦੀ ਬਦਲੇ ਦੀ 80ਵੀਂ ਵਾਰ ਗੰਢੀ ਮੌਕੇ ਹੋ ਰਹੀ ਹੈ ਅਮਰੀਕਾ ਦੇ ਅਲਾਸਕਾ ਦੀਆਂ ਬਰਫੀਲੀਆਂ ਵਾਦੀਆਂ ਵਿੱਚ ਭਾਰਤ ਤੇ ਅਮਰੀਕਾ ਦੀਆਂ ਫੌਜਾਂ ਇੱਕ ਵਾਰ ਫੇਰ ਆਪਣੇ ਯੁੱਧ ਹੁਨਰ ਦਾ ਮੋਢੇ ਨਾਲ ਮੋਢਾ ਜੋੜ ਕੇ ਪ੍ਰਦਰਸ਼ਨ ਕਰਨ ਲਈ ਤਿਆਰ ਨੇ ਭਾਰਤੀ ਫੌਜ ਦੀ ਟੁਕੜੀ 21ਵੇਂ ਯੁੱਧ ਅਭਿਆਸ 2025 ਲਈ ਫੋਰਟ ਵਿਨ ਬ੍ਰਾਈਟ ਅਲਾਸਕਾ ਯੂਐਸਏ ਪਹੁੰਚ ਗਈ ਹੈ ਨੇ ਇਹ ਸਾਂਝਾ ਫੌਜੀ ਅਭਿਆਸ ਇੱਕ ਤੋਂ 14 ਸਤੰਬਰ ਤੱਕ ਚੱਲੇਗਾ ਜਿਸ ਵਿੱਚ ਦੋਵਾਂ ਦੇਸ਼ਾਂ ਦੇ ਸੈਨਿਕ ਹੈਲੀਕਾਪਟਰ ਲੈਂਡਿੰਗ ਪਹਾੜੀ ਯੁੱਧ ਡਰੋਨ ਅਤੇ ਡਰੋਨ ਵਿਰੋਧੀ ਤਕਨੀਕਾਂ ਦੇ ਨਾਲ-ਨਾਲ ਸਾਂਝੇ ਰਣਨੀਤਕ ਅਭਿਆਸਾਂ ਵਿੱਚ ਹਿੱਸਾ ਲੈਣਗੇ ਇਸ ਅਭਿਆਸ ਦਾ ਉਦੇਸ਼ ਦੋਵਾਂ ਦੇਸ਼ਾਂ ਦੀਆਂ ਫੌਜਾਂ ਨੂੰ ਸੰਯੁਕਤ ਰਾਸ਼ਟਰ ਸ਼ਾਂਤੀ ਰੱਖਿਅਕ ਮਿਸ਼ਨਾਂ ਅਤੇ ਮਲਟੀ ਡੋਮੇਨ ਚੈਲੰਜਸ ਲਈ ਤਿਆਰ ਕਰਨਾ ਹੈ ਚੀਨ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਰੂਸੀ ਰਾਸ਼ਟਰਪਤੀ ਵਲੋਦਿਮੀਰ ਪੁਤਿਨ ਦੀ ਮੁਲਾਕਾਤ ਲਗਾਤਾਰ ਸੀ ਲੇਖਾਂ ਵਿੱਚ ਐਸਈਓ ਸੰਮੇਲਨ ਦੀ ਬਾਅਦ ਦੋਹਾਂ ਨੇਤਾਵਾਂ ਵਿਚਕਾਰ ਦੁਵੱਲੇ ਕੱਲ ਗੱਲਬਾਤ ਵੀ ਹੋਈ ਹੈ ਹਾਲਾਂਕਿ ਗੱਲਬਾਤ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਤੇ ਰਾਸ਼ਟਰਪਤੀ ਪੁਤਿਨ ਨੇ 45 ਮਿੰਟ ਤੱਕ ਕਾਰ ਵਿੱਚ ਗੱਲਬਾਤ ਵੀ ਕੀਤੀ ਹੈ ਜਿਸ ਦੀ ਤਸਵੀਰ ਖੁਦ ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਸਾਂਝੀ ਕੀਤੀ ਹੈ ਚੀਨ ਦੇ ਤਾਏ ਜਾਨ ਵਿੱਚ ਐਸਸੀਓ ਸੰਮੇਲਨ ਖਤਮ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਤੇ ਪੁਤਿਨ ਦੀ ਮੁਲਾਕਾਤ ਇੱਕ ਹੋਟਲ ਵਿੱਚ ਸ਼ਡਿਊਲ ਕੀਤੀ ਗਈ ਸੀ ਇਸ ਦੌਰਾਨ ਪੁਤਿਨ ਨੇ ਨਾ ਸਿਰਫ ਕਾਫੀ ਸਮੇਂ ਤੱਕ ਪ੍ਰਧਾਨ ਮੰਤਰੀ ਮੋਦੀ ਦਾ ਕਾਰ ਵਿੱਚ ਇੰਤਜ਼ਾਰ ਕੀਤਾ ਸਗੋਂ ਵੈਨਿਊ ਉੱਤੇ ਪਹੁੰਚਣ ਤੋਂ ਬਾਅਦ ਵੀ ਦੋਵੇਂ ਆਗੂ ਕਾਰ ਵਿੱਚ ਹੀ ਬੈਠ ਕੇ ਗੱਲਬਾਤ ਕਰਦੇ ਰਹੇ ਨੇ 2025 ਹਾਕੀ ਏਸ਼ੀਆਈ ਕੱਪ ਵਿੱਚ ਆਪਣਾ ਲਗਾਤਾਰ ਤੀਜਾ ਮੈਚ ਜਿੱਤਿਆ ਟੀਮ ਨੇ ਸੋਮਵਾਰ ਨੂੰ ਕਜ਼ਾਕਿਸਤਾਨ ਨੂੰ 15-0 ਦੇ ਵੱਡੇ ਫਰਕ ਨਾਲ ਹਰਾਇਆ ਇਸ ਨਾਲ ਇਸ ਸਾਲ ਦੇ ਟੂਰਨਾਮੈਂਟ ਵਿੱਚ ਸਭ ਤੋਂ ਵੱਡੀ ਜਿੱਤ ਦੇ ਰਿਕਾਰਡ ਦੀ ਬਰਾਬਰੀ ਹੋ ਗਈ ਹੈ ਮਲੇਸ਼ੀਆ ਨੇ ਅੱਜ ਪਹਿਲਾਂ ਚੀਨੀ ਤਾਈਪੇਨ ਨੂੰ ਵੀ ਇਸੇ ਫਰਕ ਨਾਲ ਹਰਾਇਆ ਸੀ ਬਿਹਾਰ ਦੇ ਰਾਜੀਗਿਰ ਸਪੋਰਟਸ ਕੰਪਲੈਕਸ ਵਿੱਚ ਭਾਰਤ ਲਈ ਅਭਿਸ਼ੇਕ ਸੁਖਜੀਤ ਅਤੇ ਜੁਗਰਾਜ ਨੇ ਹੈਟਟ੍ਰਿਕ ਬਣਾਈ ਹੈ ਅਭਿਸ਼ੇਕ ਨੇ ਕੁੱਲ 4 ਗੋਲ ਕੀਤੇ ਸਨ ਜਦੋਂ ਕੀ ਰਾਜਿੰਦਰ ਸਿੰਘ ਹਰਮਨਪ੍ਰੀਤ ਸਿੰਘ ਅਤੇ ਅਮਿਤ ਰੋਹਿਤ ਦਾਸ ਸੰਜੇ ਅਤੇ ਦਿਲਪ੍ਰੀਤ ਸਿੰਘ ਨੇ ਇੱਕ ਇੱਕ ਗੋਲ ਕੀਤਾ ਉਦੋਂ ਆਫ ਦਾ ਮੈਚ ਰਹੇ ਨੇ ਭਾਰਤ ਐਤਵਾਰ ਨੂੰ ਜਾਪਾਨ ਨੂੰ ਹਰਾ ਕੇ ਪਹਿਲਾ ਹੀ ਟੂਰਨਾਮੈਂਟ ਦੇ ਸੁਪਰ 4 ਵਿੱਚ ਜਗ੍ਹਾ ਬਣਾ ਚੁੱਕਾ ਸੀ ਟੀਮ ਨੇ ਪਹਿਲੇ ਮੈਚ ਵਿੱਚ ਚੀਨ ਨੂੰ ਹਰਾਇਆ ਸੀ ਚੀਨ ਨੇ ਪੂਲ A ਤੋਂ ਸੁਪਰ 4 ਵਿੱਚ ਵੀ ਜਗ੍ਹਾ ਬਣਾਈ ਹੈ ਮਲੇਸ਼ੀਆ ਤੇ ਦੱਖਣੀ ਕੋਰੀਆ ਪੂਲ B ਤੋਂ ਅਗਲੇ ਦੌਰ ਵਿੱਚ ਪ੍ਰਵੇਸ਼ ਕਰ ਗਏ ਨੇ ਕਜ਼ਾਕਿਸਤਾਨ ਦੀ ਟੀਮ ਦੂਜੀ ਵਾਰ ਏਸ਼ੀਆਈ ਕੱਪ ਖੇਡ ਰਹੀ ਸੀ ਪਰ ਉਹਨਾਂ ਦੀ ਟੀਮ ਟੂਰਨਾਮੈਂਟ ਵਿੱਚ ਸਿਰਫ ਇੱਕ ਹੀ ਗੋਲ ਕਰ ਸਕੀ ਸੀ ਗੁਜਰਾਤ ਦੇ ਸੂਰਤ ਜ਼ਿਲ੍ਹੇ ਵਿੱਚ ਇੱਕ ਟੈਕਸਟਾਈਲ ਪ੍ਰੋਸੈਸਿੰਗ ਯੂਨਿਟ ਵਿੱਚ ਤਮਾਕੂਕੇ ਕਾਰਨ ਅੱਗ ਲੱਗਣ ਨਾਲ ਦੋ ਮਜ਼ਦੂਰਾਂ ਦੀ ਮੌਤ ਹੋ ਗਈ ਹੈ ਤੇ 2 ਹੋਰ ਜ਼ਖਮੀ ਦੱਸੇ ਜਾ ਰਹੇ ਨੇ ਅਧਿਕਾਰੀਆਂ ਨੇ ਦੱਸਿਆ ਕਿ ਦੋ ਜ਼ਖਮੀ ਮਜ਼ਦੂਰਾਂ ਦੀ ਹਾਲਤ ਨਾਜ਼ੁਕ ਹੈ ਸਬ ਡਿਵੀਜ਼ਨਲ ਮੈਜਿਸਟਰੇਟ ਵੀਕੇ ਪਿਪਲੀਆ ਨੇ ਦੱਸਿਆ ਕਿ ਇਹ ਘਟਨਾ ਦੁਪਹਿਰ ਨੂੰ ਜੋਲਵਾ ਪਿੰਡ ਵਿੱਚ ਸੰਤੋਸ਼ ਟੈਕਸਟਾਈਲ ਮੀਲ ਵਿੱਚ ਵਾਪਰੀ ਹੈ ਜਦੋਂ ਇੱਕ ਕੈਮੀਕਲ ਡਰਮ ਵਿੱਚ ਧਮਾਕਾ ਹੋਇਆ ਉਹਨਾਂ ਕਹਿਿਆ ਧਮਾਕੇ ਕਾਰਨ ਅੱਗ ਭੜਕ ਗਈ ਸੀ ਜਿਸ ਨਾਲ ਦੋ ਮਜ਼ਦੂਰਾਂ ਦੀ ਮੌਕੇ ਉਤੇ ਹੀ ਮੌਤ ਹੋ ਗਈ ਹੈ ਤੇ 2 ਹੋਰ ਜ਼ਖਮੀ ਹੋ ਗਏ ਉਨ੍ਹਾਂ ਕਿਹਾ ਕਿ ਧੁਮਾਕੇ ਦਾ ਕਾਰਨ ਤੁਰੰਤ ਪਤਾ ਨਹੀਂ ਲਗਾਇਆ ਜਾ ਸਕਿਆ ਹਸਪਤਾਲ ਵਿੱਚ ਦਾਖਲ 20 ਮਜ਼ਦੂਰਾਂ ਵਿੱਚੋਂ ਦੋ ਦੀ ਹਾਲਤ ਨਾਜ਼ੁਕ ਹੈ ਤੇ ਅੱਗ ਬੁਝਾਉਣ ਲਈ ਫਾਇਰ ਡਿਪਾਰਟਮੈਂਟ ਦੀਆਂ 10 ਗੱਡੀਆਂ ਮੌਕੇ ਉਤੇ ਪਹੁੰਚੀਆਂ ਸਨ ਜਿਨ੍ਹਾਂ ਵਿੱਚੋਂ ਅੱਗ ਬੁਝਾਉਣ ਲਈ ਮੁਸ਼ਕਲ ਕੀਤੀ ਜਾ ਰਹੀ ਸੀ ਸ਼੍ਰੀ ਮੁਖਤਸਰ ਸਾਹਿਬ ਪੁਲਿਸ ਵੱਲੋਂ ਸੰਗਠਿਤ ਅਪਰਾਧ ਵਿਰੁੱਧ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਸ਼੍ਰੀ ਮੁਖਤਸਰ ਸਾਹਿਬ ਪੁਲਿਸ ਨੇ ਗੈਂਗਸਟਰ ਲੋਰੈਂਸ ਬਿਸ਼ਨੋਈ ਗਰੋ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਕਬਜ਼ੇ ਵਿੱਚੋਂ ਪੰਜ ਗੈਰ ਕਾਨੂੰਨੀ ਹਥਿਆਰ ਬਰਾਮਦ ਕੀਤੇ ਨੇ ਪੁਲਿਸ ਨੇ ਤਲਾਸ਼ੀ ਦੌਰਾਨ ਚਾਰ ਪਿਸਤੌਲ 32 ਬੋਲ ਇੱਕ ਪਿਸਤੌਲ 30 ਬੋਲ ਅਤੇ ਪੰਜ ਵਾਧੂ ਮੈਗਜ਼ੀਨ ਬਰਾਮਦ ਕੀਤੇ ਨੇ ਪੁਲਿਸ ਨੇ ਇਸ ਪੂਰੇ ਨੈਟਵਰਕ ਦਾ ਪਤਾ ਲਗਾਉਣ ਲਈ ਜਾਂਚ ਸ਼ੁਰੂ ਕਰ ਦਿੱਤੀ ਹੈ ਜਾਣਕਾਰੀ ਅਨੁਸਾਰ ਪੁਲਿਸ ਨੇ ਦੱਸਿਆ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿ ਇਹ ਦੋਵੇਂ ਗੈਂਗਸਟਰ ਲੋਰੈਂਸ ਬਿਸ਼ਨੋਈ ਗਰ ਵਿਚ ਸਰਗਰਮੀ ਨਾਲ ਸ਼ਾਮਲ ਨੇ ਜਾ ਵਿੱਚ ਹੜ੍ਹਾਂ ਨੇ 12 ਜ਼ਿਲ੍ਹਿਆਂ ਵਿੱਚ ਤਬਾਹੀ ਮਚਾਈ ਹੋਈ ਹੈ ਜਦੋਂ ਕਿ ਲਗਾਤਾਰ ਪੈ ਰਹੇ ਮੀਂਹ ਕਰਕੇ ਹਾਲਾਤ ਗੰਭੀਰ ਬਣੇ ਹੋਏ ਨੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਇਸੇ ਕੜੀ ਵਿੱਚ ਮੁੱਖ ਮੰਤਰੀ ਅੱਜ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ ਇਸ ਦੌਰਾਨ ਮੁੱਖ ਮੰਤਰੀ ਵੱਲੋਂ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਬਰੇਕੇ ਸਥਿਤ ਰਾਹਤ ਕੈਂਪ ਵਿੱਚ ਲੋਕਾਂ ਨਾਲ ਮੁਲਾਕਾਤ ਕੀਤੀ ਜਾਵੇਗੀ ਇਸ ਰਾਹਤ ਕੈਂਪ ਵਿੱਚ ਸਰਹੱਦੀ ਪਿੰਡਾਂ ਦੇ ਲੋਕ ਰਹਿ ਰਹੇ ਨੇ ਜਿਨ੍ਹਾਂ ਨੂੰ ਹੜਾਂ ਕਰਕੇ ਆਪਣੇ ਘਰ ਛੱਡਣੇ ਪਏ ਨੇ ਇਸ ਤੋਂ ਬਾਅਦ ਮੁੱਖ ਮੰਤਰੀ ਵੱਲੋਂ ਜੀਸੀਪੀ ਹੁਸੈਨ ਵਾਲਾ ਦਾ ਵਿਦ ਦੌਰਾ ਕੀਤਾ ਜਾਵੇਗਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਨਾਲ-ਨਾਲ ਹੜ੍ਹ ਪ੍ਰਬੰਧਨ ਬਾਰੇ ਵੀ ਨਿੱਜੀ ਤੌਰ ਉਤੇ ਨਜ਼ਰ ਰੱਖੀ ਜਾ ਰਹੀ ਹੈ ਮਾਨ ਵੱਲੋਂ ਅੱਜ ਅੰਮ੍ਰਿਤਸਰ ਤੋਂ ਵੀਡੀਓ ਕਾਨਫਰੰਸ ਰਾਹੀਂ ਹੜ੍ਹ ਪ੍ਰਬੰਧਨ ਬਾਰੇ ਉੱਚ ਪੱਧਰੀ ਮੀਟਿੰਗ ਕੀਤੀ ਜਾਵੇਗੀ ਇਸ ਮੀਟਿੰਗ ਵਿੱਚ ਕੈਬਨਨ ਮੰਤਰੀ ਤੇ ਸੀਨੀਅਰ ਅਧਿਕਾਰੀ ਸ਼ਾਮਲ ਹੋਣਗੇ ਮੁੱਖ ਮੰਤਰੀ ਵੱਲੋਂ ਮੀਟਿੰਗ ਵਿੱਚ ਸੂਬੇ ਭਰ ਵਿੱਚ ਚੱਲ ਰਹੇ ਰਾਹਤ ਕਾਰਜਾਂ ਦੀ ਸਥਿਤੀ ਦਾ ਜਾਇਜ਼ਾ ਲਿਆ ਜਾਵੇਗਾ ਤੇ ਹੋਰ ਲੜੀਂਦੇ ਕਦਮ ਚੁੱਕਣ ਬਾਰੇ ਵੀ ਵਿਸਥਾਰ ਨਾਲ ਚਰਚਾ ਕੀਤੀ ਜਾਏਗੀ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਹਾਂ ਪੁਲਿਸ ਨੇ ਜੈਸ਼ਮ ਮੁਹੰਮਦ ਨਾਲ ਸੰਬੰਧਿਤ ਇੱਕ ਆਤੰਕੀ ਗਰੋਹ ਨੂੰ ਬੇਨਕਾਬ ਕੀਤੇ ਤੇ ਜੰਮੂ ਕਸ਼ਮੀਰ ਦੇ ਤਿੰਨ ਵਿਅਕਤੀਆਂ ਨੂੰ ਇੱਕ ਕੈਬ ਚਾਲਕ ਦੀ ਅਗਵਾਹ ਤੇ ਕਤਲ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਇੱਕ ਹਥਿਆਰ ਤੇ ਕਾਬੂ ਕੀਤਾ ਗਿਆ ਵਾਹਨ ਵੀ ਬਰਾਮਦ ਕੀਤਾ ਮੋਹਾਲੀ ਦੇ ਨਿਆਗਾਮ ਨਿਵਾਸੀ ਕੈਬ ਚਾਲਕ ਅਨਿਲ ਕੁਮਾਰ ਦੀ ਅਗਵਾਹੀ ਅਤੇ ਹੱਤਿਆ ਸੰਬੰਧੀ ਮਾਮਲੇ ਵਿੱਚ ਵਾਹਨ ਲੁੱਟੇ ਜਾਣ ਦੀ ਸੂਚਨਾ ਮਿਲਣ ਉੱਤੇ ਤੁਰੰਤ ਮਾਮਲਾ ਦਰਜ ਕੀਤਾ ਗਿਆ ਸੀ ਪ੍ਰਾਰੰਭਿਕ ਜਾਂਚ ਵਿੱਚ ਪਤਾ ਲੱਗਾ ਕਿ ਜੰਮੂ ਕਸ਼ਮੀਰ ਦੇ ਤਿੰਨ ਵਿਅਕਤੀਆਂ ਨੇ ਖਰੜ ਤੋਂ ਕੈਬ ਹਾਇਰ ਕੀਤੀ ਸੀ ਥੋੜੀ ਦੇਰ ਲੱਗ ਪਿਆ ਸੀ ਜਿਸ ਨਾਲ ਸ਼ੱਕ ਹੋਇਆ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਕਈ ਪੁਲਿਸ ਟੀਮਾਂ ਤੁਰੰਤ ਕਾਇਮ ਕੀਤੀਆਂ ਗਈਆਂ ਤੇ ਤੇਜ਼ ਕਾਰਵਾਈ ਕਰਦੇ ਆ ਤਿੰਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਦੋਸ਼ੀਆਂ ਦੀ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਉਹਨਾਂ ਨੇ ਕੈਬ ਚਾਲਕ ਨਾਲ ਝਗੜੇ ਤੋਂ ਬਾਅਦ ਉਸ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਤੇ ਮੌਕੇ ਤੋਂ লাশ ਨੂੰ ਝਾੜੀਆਂ ਵਿੱਚ ਸੁੱਟ ਦਿੱਤਾ ਮੌਕੇ ਤੋਂ 32 ਬੋਰ ਪਿਸਤੌਲ ਤੇ ਲੁੱਟਿਆ ਵਾਹਨ ਵੀ ਬਰਾਮਦ ਹੋ ਗਿਆ ਮ੍ਰਿਤਕ ਦੀ ਲਾਸ਼ ਦੀ ਭਾਲ ਲਈ ਵਿਆਪਕ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਜਾਣਨ ਲਈ ਸਾਡੇ ਨਾਲ ਜੁੜੇ ਰਹੋ ਐਨਾ ਮੈਨੂੰ ਦਿਓ ਇਜਾਜ਼ਤ ਧੰਨਵਾਦ